ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਬੀਬੀ ਪਰਮਜੀਤ ਕੌਰ ਖਾਲੜਾ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਪਹੁੰਚੇ ਪੀਡੀਏ ਦੇ ਸੀਨੀਅਰ ਨੇਤਾ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਨੂੰ ਇਸ ਮੌਕੇ ਜਦ ਪੱਤਰਕਾਰਾਂ ਨੇ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਵੱਲੋਂ ਉਹਨਾਂ ਦੇ ਹਲਕੇ ਵਿੱਚ ਕੀਤੀਆਂ ਜਾ ਰਹੀਆਂ ਮੀਟਿੰਗਾਂ ਬਾਰੇ ਪੁੱਛਿਆ ਤਾਂ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਨੇ ਇਸ ਬਾਰੇ ਤਿੱਖਾ ਪ੍ਰਤੀਕਰਮ ਦਿੱਤਾ ਹੈ। ਖੁਸ਼ਹਾਲਪੁਰ ਨੇ ਇਸ ਮੌਕੇ ਕਿਹਾ ਹੈ ਕਿ ਸੁੱਚਾ ਸਿੰਘ ਲੰਗਾਹ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਚੋ ਛੇਕਿਆ ਜਾ ਚੁੱਕਾ ਹੈ, ਪਰ ਉਹ ਇਸ ਦੇ ਬਾਵਜੂਦ ਲੋਕਾਂ ਵਿੱਚ ਵਿਚਰ ਰਹੇ ਹਨ। ਇਹ ਸਿੱਧੇ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੱਡੀ ਚੁਣੌਤੀ ਹੈ। ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਨੇ ਇਸ ਮੌਕੇ ਪੰਜਾਬ ਸਰਕਾਰ ਅਤੇ ਅਫਸਰਸ਼ਾਹੀ ਤੇ ਵੀ ਸਵਾਲ ਚੁੱਕੇ ਹਨ। ਉਹਨਾਂ ਕਿਹਾ ਹੈ ਕਿ ਜੇਕਰ ਸੁੱਚਾ ਸਿੰਘ ਲੰਗਾਹ ਦੀਆਂ ਮੀਟਿੰਗਾਂ ਦੌਰਾਨ ਕਿਸੇ ਵੱਲੋਂ ਕੋਈ ਤਿੱਖਾ ਵਿਰੋਧ ਕੀਤਾ ਗਿਆ ਅਤੇ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ ਤਾਂ ਉਸ ਲਈ ਕੌਣ ਜ਼ਿੰਮੇਵਾਰ ਹੋਵੇਗਾ?
ਦੂਜਾ ਮਾਮਲਾ ਜਿਹੜਾ ਪਿਛਲੀ ਦਿਨੀ ਅਹ, ਸੁੱਚਾ ਸਿੰਘ ਲੰਗਾਹ ਦਾ ਉੱਠਿਆ ਹੈ ਆਪਣੇ ਸ੍ਰੀ ਅਕਾਲ ਤਖਤ ਸਾਹਿਬ, ਉਹਦੇ ਬਾਰੇ ਕੁਛ ਕਿੰਤੂ ਕਿੰਤੂ ਹੋ ਰਿਹਾ ਹੁਣ ਡੇਰਾ ਬਾਬਾ ਨਾਨਕ ਦੇ ਵਿੱਚ। ਤੁਸੀਂ ਉੱਥੋਂ ਆਏ, ਤੁਹਾਡਾ ਕੀ ਵਿਚਾਰ ਹੈ?
ਦੇਖੋ, ਮੈਂ ਡੇਰਾ ਬਾਬਾ ਨਾਨਕ ਤੋਂ ਇਲੈਕਸ਼ਨ ਲੜੀ ਆ aam adami party ਵੱਲੋਂ, ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਵੀ ਇਹ ਗੱਲ ਤੁਹਾਡੇ ਚੈਨਲ ਥਰੂ ਜਾਂ ਅਖਬਾਰਾਂ ਥਰੂ ਉਹਦੇ ਇੱਕ ਦੋ ਬਿਆਨ ਪੜ੍ਹੇ ਨੇ। ਮੈਂ ਇੱਕ ਗੱਲ ਤੇ akali dal ਦਾ ਪ੍ਰਧਾਨ ਜਿਹੜਾ sukhbir badal ਆ, ਉਹਨਾਂ ਨੂੰ ਇਹ ਪੁੱਛਣੀ ਚਾਹੁੰਦਾ ਵੀ ਕੀ ਸੁੱਚਾ ਸਿੰਘ ਲੰਗਾਹ ਨੂੰ ਤੁਸਾਂ ਜਦੋਂ ਅਕਾਲ ਤਖਤ ਸਾਹਿਬ ਤੋਂ ਉਹਨੂੰ ਅੱਜ ਦੇ ਦਿਨ ਤੱਕ ਸਜ਼ਾ ਯਾਫਤਾ, ਉਹ ਮੁਜਰਮ ਆ, ਤੇ ਉਹਨੂੰ akali dal 'ਚ ਸ਼ਾਮਲ ਕਰ ਲਿਆ ਗਿਆ, ਕੀ ਉਹਨੂੰ ਇਹ ਇਖਤਿਆਰ ਦੇ ਦਿੱਤੇ ਗਏ ਆ ਕਿ ਉਹ ਲੋਕਾਂ ਦੇ ਅਫਸੋਸਾਂ ਤੇ ਜਾਂਦਾ ਤੇ ਲੋਕ ਨਾ ਚਾਹੁੰਦਿਆਂ ਹੋਇਆਂ ਵੀ ਉੱਥੇ ਜਾ ਕੇ ਲੋਕਾਂ ਨਾਲ ਉਹ ਮੇਲ ਕਰਨ ਦੀ ਕੋਸ਼ਿਸ਼ ਕਰਦਾ? ਕੀ ਲੋਕਾਂ ਦੀਆਂ ਧੀਆਂ ਭੈਣਾਂ ਨਹੀਂ ਆ? ਉਹਨਾਂ ਦੀ ਕੋਈ ਇੱਜ਼ਤ ਨਹੀਂ ਗੀ? ਇਸ ਕਰਕੇ ਅਜਿਹੇ ਵਿਅਕਤੀ ਨੂੰ ਮੈਂ ਸਮਝਦਾ ਬਿਲਕੁਲ ਵਿਚਰਨ ਦਾ ਕੋਈ ਹੱਕ ਨਹੀਂ। ਮੈਂ ਉਸ ਨੂੰ ਗੱਲ ਨੂੰ ਉਹਦੀ ਘੋਰ ਨਿੰਦਾ ਕਰਦਾ। ਦੂਜਾ, ਮੈਨੂੰ ਇਹ ਪਤਾ ਲੱਗਾ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਸੁੱਚਾ ਸਿੰਘ ਨੇ ਕਿਹਾ ਵੀ ਮੈਂ ਕੋਈ ਐਸਾ ਵਾਰ ਨਹੀਂ ਕਰਾਂਗਾ ਜਿਹੜਾ ਕਰੈਕਟਰ ਤੋਂ ਗਿਰਿਆ ਹੋਏ। ਮੈਂ ਉਹਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਕਰੈਕਟਰ ਤੋਂ ਤੂੰ ਗਿਰਿਆ ਕੰਮ ਨਹੀਂ ਕੀਤਾ, ਤੂੰ ਆਪਣੇ ਆਪ ਨੂੰ, ਤੈਨੂੰ ਸਿੱਖ ਕਹਾਉਣ ਦਾ ਕੋਈ ਹੱਕ ਨਹੀਂ, ਔਰ ਤੂੰ ਬਿਲਕੁਲ ਇਸ ਗੱਲ ਤੋਂ ਨਾ ਸੋਚ ਵੀ ਜਿਹੜੇ ਸਿੱਖ ਕੌਮ ਨੇ ਤੈਨੂੰ ਬਖਸ਼ ਦੇਣਗੇ, ਤੈਨੂੰ ਕਦੀ ਨਹੀਂ ਲੋਕਾਂ ਨੇ ਬਖਸ਼ਣਾ। ਇਸ ਕਰਕੇ ਬਿਲਕੁਲ ਤੂੰ ਇਲਾਕੇ ਦੇ ਵਿੱਚ, ਜੇ ਕੱਲ੍ਹ ਨੂੰ ਮੈਂ ਸਰਕਾਰ ਨੂੰ ਵੀ ਕਹੂੰਗਾ ਔਰ ਲਾਅ ਐਂਡ ਆਰਡਰ ਆਫੀਸਰਾਂ ਨੂੰ ਵੀ ਕਹੂੰਗਾ ਵੀ ਜੇ ਕੋਈ ਲਾਅ ਐਂਡ ਆਰਡਰ ਦੀ ਖਰਾਬੀ ਹੋ ਗਈ ਤੇ ਉਹਦੀ ਆਫੀਸਰ ਜ਼ਿੰਮੇਵਾਰ ਹੋਣਗੇ। ਇਹੋ ਜਿਹੇ ਗੰਦੇ ਬੰਦੇ ਨੂੰ ਲੋਕਾਂ ਦੇ ਵਿੱਚ ਬਿਲਕੁਲ ਨਹੀਂ ਜਿਹੜਾ ਵਾ ਉਹ ਵਿਚਰਨਾ ਦੇਣਾ ਚਾਹੀਦਾ, ਕਿਉਂਕਿ ਸਾਡੇ ਸਮਾਜ ਦੀਆਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ, ਉਹਨਾਂ ਦੇ ਦੱਸੋ ਕੀ ਗੱਲ ਕਿੱਦਾਂ ਬੀਤੇਗੀ, ਉਹ ਕੀ ਸਮਝਣਗੇ ਵੀ ਕੋਈ ਇਹਨੂੰ ਆਫੀਸਰਾਂ ਨੇ ਕੋਈ ਇਹਨੂੰ ਕਿਸੇ ਨੇ ਕੋਈ ਸਜ਼ਾ ਨਹੀਂ ਦਿੱਤੀ। ਅਕਾਲ ਤਖਤ ਸਾਹਿਬ ਨੂੰ ਤੇ ਇਹਨਾਂ ਲੋਕਾਂ ਆਪਣੀ ਜੇਬ 'ਚ ਪਾਇਆ। ਔਰ ਮੈਂ ਫਿਰ ਤੁਹਾਡੇ ਚੈਨਲ, ਬਾਕੀ ਆ ਪ੍ਰੈਸ ਮੀਡੀਆ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਸ਼੍ਰੋਮਣੀ akali dal ਦੇ ਪ੍ਰਧਾਨ sukhbir badal ਨੂੰ ਬਿਲਕੁਲ ਇਹ ਹੁਕਮ ਜਾਰੀ ਕਰੋ ਤਾਂ ਕਿ ਇਹੋ ਜਿਹਾ ਗੰਦਾ ਬੰਦਾ ਲੋਕਾਂ 'ਚ ਨਾ ਵਿਚਰ ਸਕੇ ਔਰ ਇਹਨੂੰ ਰੋਕ ਲਾਈ ਜਾਏ। ਮੈਂ ਇਸ ਗੱਲ ਦੀ ਘੋਰ ਨਿੰਦਾ ਕਰਦਾ।
ਤੁਹਾਨੂੰ ਦੱਸ ਦਈਏ ਕਿ ਸਾਬਕਾ ਅਕਾਲੀ ਮੰਤਰੀ ਸੁੱਚਾ ਸਿੰਘ ਲੰਗਾਹ ਵੱਲੋਂ ਡੇਰਾ ਬਾਬਾ ਨਾਨਕ ਹਲਕੇ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਪਣੀਆਂ ਸਿਆਸੀ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ ਅਤੇ ਲੰਗਾਹ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਸੰਭਾਵੀ ਅਕਾਲੀ ਭਾਜਪਾ ਦੇ ਉਮੀਦਵਾਰ ਦੇ ਹੱਕ ਵਿੱਚ ਵੋਟਾਂ ਦੀ ਮੰਗ ਵੀ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਹੀ ਉਹਨਾਂ ਦਾ ਵਿਰੋਧ ਵੀ ਹੋ ਰਿਹਾ ਹੈ। ਲੰਗਾਹ ਨੇ ਆਪਣੇ ਵਿਰੋਧ ਤੇ ਕਿਹਾ ਸੀ ਕਿ ਉਹ ਅਜਿਹੇ ਵਿਰੋਧ ਦੀ ਕੋਈ ਵੀ ਪਰਵਾਹ ਨਹੀਂ ਕਰਨਗੇ। ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਰਿਪੋਰਟ, ਪੰਜਾਬ ਟੁਡੇ।